ਫਤਿਹ ਆਪਣੇ ਦਾਦੇ ਨਾਲ ਸ਼ਤਰੰਜ ਖੇਡਦਿਆਂ ਖੇਡਦਿਆਂ ਨੈਸ਼ਨਲ ਖਿਡਾਰੀ ਬਣ ਗਿਆ ਸੀ। ਇਸ ਤੋਂ ਪਹਿਲਾਂ ਫਤਿਹ ਬਾਸਕਟਬਾਲ ਦਾ ਵੀ ਚੰਗਾ ਖਿਡਾਰੀ ਸੀ। ਲੰਬਾ, ਸੋਹਣਾ, ਜਵਾਨ ਤੇ ਦੋਵੇਂ ਖੇਡਾਂ ਦਾ ਵਧੀਆ ਖਿਡਾਰੀ ਹੋਣ ਕਰਕੇ ਉਹ ਸਿੱਧਾ ਪੁਲਿਸ ਵਿੱਚ ਸਬ ਇੰਸਪੈਕਟਰ ਭਰਤੀ ਹੋ ਗਿਆ। ਫਤਿਹ ਨੂੰ ਲੱਗਦਾ ਸੀ ਕਿ ਸ਼ਤਰੰਜ ਦੀ ਖੇਡ ਨੇ ਉਹਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਹੈ। ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਸ਼ਤਰੰਜ ਦੇ ਮੋਹਰੇ ਸਮਝਣ ਲੱਗ ਪਿਆ ਸੀ। ਉਹਨੂੰ ਲੱਗਦਾ ਸੀ ਜੋ ਵੀ ਉਹ ਸੋਚਦਾ ਹੈ ਉਹੀ ਪਰਿਵਾਰ ਵਾਸਤੇ ਸਹੀ ਹੈ। ਉਹ ਆਪਣੇ ਇਕਲੌਤੇ ਲੜਕੇ ਗੈਰੀ ਨੂੰ ਜੁਗਾੜ ਲਾ ਕੇ ਪੁਲਿਸ ਵਿੱਚ ਭਰਤੀ ਕਰਵਾਉਣਾ ਚਾਹੁੰਦਾ ਸੀ, ਪਰ ਅੱਜ ਜਦੋਂ ਉਹਦਾ ਲੜਕਾ ਕਾਲਜ ਵਿੱਚੋਂ ਘਰੇ ਆਇਆ ਤਾਂ ਉਹਨੇ ਦੱਸਿਆ ਕਿ ਮੈਂ ਕਾਲਜ ਵਿੱਚੋਂ ਮਿਸਟਰ ਕਾਲਜ ਦਾ ਖਿਤਾਬ ਜਿੱਤ ਗਿਆ ਤੇ ਡੈਡੀ, ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਜੱਜਾਂ ਦੀ ਟੀਮ ਵਿੱਚ ਬੈਠੇ ਇੱਕ ਪ੍ਰੋਡਿਊਸਰ ਨੇ ਮੈਨੂੰ ਪੰਜਾਬੀ ਫਿਲਮ ਵਿੱਚ ਰੋਲ ਕਰਨ ਦੀ ਆਫਰ ਵੀ ਦਿੱਤੀ ਹੈ। ਇਹ ਸੁਣ ਕੇ ਉਹਨੇ ਆਪਣੇ ਪੁੱਤ ਨੂੰ ਪਰਾਂ ਨੂੰ ਧੱਕਿਆ ਤੇ ਕਿਹਾ, ਫਿਲਮਾਂ ਵਿੱਚ ਕੰਮ ਕਰਨਾ ਸਾਡੇ ਵਰਗੇ ਉੱਚੇ ਖਾਨਦਾਨ ਦੇ ਲੋਕਾਂ ਨੂੰ ਸ਼ੋਭਾ ਨਹੀਂ ਦਿੰਦਾ।